ਬਈ ਆ ਲੋ ਜੀ, ਨੈਟ ਆਇਆ ਕਰੋ।
ਜਿੱਤ ਲੱਗੇ ਆ।
ਤੇ ਆਹ ਦੇਖੋ ਨੈਟ ਆਉਂਦੇ ਆ। ਤੇ ਭਾਈ ਨੈਟ ਆਇਆ ਕਰੋ। ਸੁਮਣ।
6-2 ਆ।
ਲੰਮਣਾ, ਓ ਸੁਮਣਾ, ਓ ਸੁਮਣਾ, ਨੈਟ ਆਇਆ ਕਰ ਤੂੰ।
ਨਹੀਂ, ਤੈਨੂੰ ਨਹੀਂ ਖੜਾਉਂਦੇ।
ਆਪਾਂ ਇਹ ਖਾਇਆ ਕਰਾਂਗੇ ਤੇ ਇਹ ਖਾਣਗੇ ਕੱਲ੍ਹ ਨੂੰ।
3 ਵਜੇ ਆ ਜਾ ਕਰ ਸਹੀ, ਜੇ ਖੇਡਣਾ ਹੁੰਦਾ ਤਾਂ, ਚੰਗਾ।
ਸਹੀ 3 ਵਜੇ ਆਉਣਾ। ਭਾਈ ਕੀ ਨਹੀਂ ਆਉਣਾ ਨੱਤ ਆ, 3 ਵਜੇ ਆਇਆ ਕਰੋ ਸਾਤੋਂ।
ਤੇ ਤੂੰ ਨਹੀਂ ਆਇਆ ਕਿਤੇ।
1-0।
ਮੈਂ ਤਾਂ ਆ ਗਿਆ ਭਾਈ, ਮੈਂ ਤਾਂ ਪਹੁੰਚ ਗਿਆ। ਲੱਭੀ ਹੋਰਾਂ ਨੂੰ ਆਏ ਨਹੀਂ, ਇਹ ਟਾਈਮ ਲਾ ਦੇ।
ਸੁਖਮਨ ਵਰਗੇ ਨਹੀਂ ਆਉਂਦੇ ਟਾਈਮ ਤੇ, ਹਨਾ?
ਰਾਜੂ ਵੀ ਟਾਈਮ ਲਾ ਦੇਂਦਾ, ਸੋਮਨ ਵੀ ਟਾਈਮ ਲਾ ਦੂਗਾ।
ਫੋਨ ਦੀ ਢੂਈ ਮਾਰੀ ਜਾਂਦਾ, ਖੇਡਦਾ ਨਹੀਂ। ਵੇਖੋ ਵੇ ਸਾਡੇ ਚੋਬਰ।
10 ਇੰਚ ਮੁੜਿਆ ਇੱਕ।
ਚੱਲ ਭਾਈ, ਕੀ ਕਰਕੇ ਆਏ ਸਾਰੇ ਜਣੇ?
ਫੜ ਲਾ, ਫੜ ਲਾ, ਫੜ ਲਾ। ਚੱਲ ਬਾਹਰੋਂ ਹੀ ਖੇਡ ਲਾ।
ਬਈ ਆ ਦੇ। ਲੱਭੀ ਆਲੇ, ਲੱਭੀ ਆਲੇ, ਲੱਭੀ।
ਲੱਭੀ ਕੀ ਦਿੰਦਾ?
ਕੱਟੀ ਐ ਤੇ।
ਕੱਟੀ ਆ ਤੇਰੇ ਨਾਲ।
ਕੱਟੀ ਤੇ।
ਵੇਖ ਡਾ ਨਾ ਗੋਲੀ ਮਾਰਨੀ, ਕਹਿੰਦਾ ਗੋਲੀ ਮਾਰਨੀ ਇਹਦੇ। ਇਹ ਨਾ ਮੈਨੂੰ ਖੜਾਉਂਦੇ ਨਹੀਂ ਗੇ। ਤੈਨੂੰ ਖੜਾਉਂਦੇ ਨਹੀਂ ਆਏ?
ਠਾ।
ਹਾਂ, ਗੋਲੀ ਠੋਕ ਇਹਨਾਂ ਦੇ।
ਠਾ। ਲੱਭੀ ਨੂੰ ਲਾਈਕ ਕਰਦਿਆ ਕਰੋ ਸਾਰੇ ਜਣੇ। ਲਾਈਕ ਕਰਦਿਆ ਕਰੋ, ਕਮੈਂਟ ਤੇ ਵੀ ਲਾਈਕ ਕਰਦਿਆ ਕਰੋ। ਤੇ ਕਿੰਨੀ ਜਾਣੇ, ਕਿੰਨੀ ਜਾਣੇ ਇਹਦੇ ਲਾਈਕ ਕਰਦਿਆ ਕਰੋ, ਸਬਸਕ੍ਰਾਈਬ ਕਰਦਿਆ ਕਰੋ ਇਹਦਾ। ਬਹੁਤ ਵਧੀਆ ਬਾਈ, ਲਾਈਕ ਕਰਦਿਆ ਕਰੋ।
ਤੈਨੂੰ ਨਹੀਂ ਖੜਾਉਂਦੇ ਗੇ?
ਆਪਾਂ ਤਾਂ ਖੇਡਦੇ ਆ ਬਸ।
ਇਹਨੂੰ ਵੀ ਖੜਾ ਲਓ ਸੈਜੂ ਓਏ।
ਆ ਗਏ ਬੱਚਾ, ਆ ਗਏ।
ਕਿ ਮੈਚ ਲਾ ਲੈਣ ਦੇ, ਲਾ ਲੈਣ ਦੇ ਮੈਚ, ਫੇਰ ਖੇਡ ਲਈਂ। ਨਾ ਨਾ, ਸਹੀ ਖੇਡ, ਖੇਡਣਾ ਤਾਂ। ਓਏ ਸਹੀ ਖੇਡ, ਇਹ ਕੰਮ ਨਹੀਂ ਕਰਨਾ, ਸਹੀ ਖੇਡ। ਜੇ ਐਂ ਕਰੇਗਾ ਫਿਰ ਖੜਾਉਣਾ ਨਹੀਂ ਤੈਨੂੰ, ਵੇਖ ਲਾ।